ਗੁਰਦੁਆਰਾ ਸਾਹਿਬ ਜਦੋਂ ਅਖੰਡ ਪਾਠ ਸਾਹਿਬ ਹੁੰਦਾ ਸੀ, ਕੋਈ ਵੀ ਫੰਕਸ਼ਨ ਹੁੰਦਾ ਸੀ, ਤਾਂ ਮੈਂ ਧਾਰਮਿਕ ਸ਼ਬਦ ਪੜ੍ਹਦੀ ਹੁੰਦੀ ਸੀ ਗੁਰਦੁਆਰਾ ਸਾਹਿਬ।
ਪੈਸਾ ਤੇ ਮਖੌਲ ਬਹੁਤਾ ਨਹੀਂ ਹੋਣਾ।
ਕਿਚਨ ਵਿੱਚ ਤੇ ਪਕੌੜੇ ਬਣ ਰਹੇ ਨੇ ਗਰਮਾ ਗਰਮ।
ਸਾਡੇ ਲਈ ਵੀ। ਤੁਸੀਂ ਬਹੁਤ ਸੋਹਣੇ ਹੋ, ਸੂਟ ਬਹੁਤ ਸੋਹਣੇ ਪਾਉਂਦੇ ਹੋ।
ਵੇਖ ਵੇਖ ਮੁੰਡਿਆਂ ਦੀ ਜਾਨ ਨਿਕਲੇ।
ਗੰਨੇ ਦੀ ਖੀਰ ਬਣਾ ਕੇ, ਪੂੜੀਆਂ, ਮਤਲਬ ਜੋ ਵੀ ਸਪੈਸ਼ਲ ਹੁੰਦਾ ਹੈ ਸਾਰਾ ਕੁਝ। ਸਾਡਾ ਘਰ ਖੇਤਾਂ ਦੇ ਵਿੱਚ ਹੈ ਤੇ ਉਸ ਤੋਂ ਵਧੀਆ ਗੱਲ ਕੋਈ ਹੋ ਹੀ ਨਹੀਂ ਸਕਦੀ।
ਵੱਟੋ ਵੱਟ ਤੁਰੀ ਜਾਂਦੀ ਸੀ ਮੈਂ ਖੇਤ ਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਕੌਰ ਬੀ ਤੇ ਮੈਂ ਆ ਰਹੀ ਹਾਂ ਜੀ ਇਸ Vaisakhi ਤੇ ABP Sanjha ਤੇ ਤਾਹਿਰਾ ਦੇ ਨਾਲ। ਦੇਖਣਾ ਨਹੀਂ ਭੁੱਲਣਾ। ਆਜੋ ਜੀ, ਮਨਾਉਂਦੇ ਆ ਰਲ ਮਿਲ ਕੇ ਸਾਰੇ ਜਾਣੇ Vaisakhi. ਮਾਂਜੇ ਮੇਰੀ ਅੱਖ ਦੇ ਗੱਭਰੂ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.